ਤੇ ਜਿੱਥੇ ਕਿ ਦੇਸ਼ ਭਰ ਦੇ ਵਿੱਚ ਕ੍ਰਿਸ਼ਨ ਜਨਮ ਅਸ਼ਟਮੀ ਧੂਮਧਾਮ ਦੇ ਨਾਲ ਮਨਾਈ ਜਾ ਰਹੀ ਹੈ, ਉੱਥੇ ਦੇਸ਼ ਦੇ ਵੱਖ-ਵੱਖ ਮੰਦਰਾਂ ਦੇ ਵਿੱਚ ਵੀ ਖਾਸ ਤਿਆਰੀਆਂ ਕੀਤੀਆਂ ਗਈਆਂ ਨੇ। ਅੰਮ੍ਰਿਤਸਰ ਦੇ ਵਿੱਚ ਜਨਮ ਅਸ਼ਟਮੀ ਮੌਕੇ ਬਹੁਤ ਹੀ ਸੁੰਦਰ ਢੰਗ ਦੇ ਨਾਲ ਮੰਦਰਾਂ ਨੂੰ ਸਜਾਇਆ ਗਿਆ ਹੈ ਤੇ ਭਗਤਾਂ ਦੇ ਲਈ ਖਾਸ ਵਿਵਸਥਾ ਵੀ ਕੀਤੀ ਗਈ ਹੈ। ਅੰਮ੍ਰਿਤਸਰ ਦੇ ਏਅਰਪੋਰਟ ਰੋਡ ਤੇ ਗਿਰੀਰਾਜ ਮੰਦਿਰ ਦੇ ਵਿੱਚ ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਤਿਆਰੀਆਂ ਪੂਰੀਆਂ ਹੋ ਗਈਆਂ ਨੇ। ਜਨਮ ਅਸ਼ਟਮੀ ਨੂੰ ਵੇਖਦੇ ਹੋਏ ਮੰਦਿਰ ਦੇ ਵਿੱਚ ਆਉਣ ਵਾਲੇ ਭਗਤਾਂ ਦੇ ਲਈ ਵਿਸ਼ੇਸ਼ ਪੂਜਾ ਤੇ ਆਰਤੀ ਦਾ ਆਯੋਜਨ ਕੀਤਾ ਗਿਆ ਅਤੇ ਕ੍ਰਿਸ਼ਨ ਜਨਮ ਅਸ਼ਟਮੀ ਦੇ ਮੌਕੇ ਠਾਕੁਰ ਜੀ ਦਾ ਵਿਸ਼ੇਸ਼ ਪੋਸ਼ਾਕ ਜਿਹੜਾ ਹੈ ਉਹ ਪਹਿਨਾ ਕੇ ਉਹਨਾਂ ਨੂੰ ਸ਼ਿੰਗਾਰ ਵੀ ਕੀਤਾ ਜਾਵੇਗਾ।
श्री कृष्ण जन्माष्टमी महाउत्सव श्री गिरिराज भगवान के इस प्रांगण में बहुत ही सारे अनुरागी हर्ष उल्लास से मना रहे हैं। श्री कृष्ण जन्माष्टमी श्री गिरिराज धाम आश्रम में निरंतर सोलह वर्ष से मनाया जा रहा है। श्री गिरिराज भगवान के इस प्रांगण में बहुत ही भव्यता, बहुत ही दिव्यता, यहाँ पर सारे अनुरागी एकत्रित होकर इस सारे समारोह में अपने तन मन धन से सहयोग करते हैं। इसीलिए यहाँ की दिव्या दिव्यता अलौकिक है।
ਅਸੀਂ ਤਾਂ ਇਸ ਬੜੇ ਖੁਸ਼ ਨਸੀਬ ਹਾਂ ਕਿ ਅਸੀਂ ਸਵਾਮੀ ਜੀ ਦੇ ਨਾਲ ਜੁੜੇ ਹਾਂ, ਜਿਨ੍ਹਾਂ ਨੇ ਸਾਨੂੰ ਠਾਕੁਰ ਜੀ ਦੇ ਨਾਲ ਜੋੜ ਦਿੱਤਾ। ਇਹ ਅੱਜ ਜਿਹੜੀ ਭਵਿਅਤਾ ਦਿਖ ਰਹੀ ਹੈ, ਜਿਹੜੀ ਤੁਸੀਂ ਫੁੱਲਾਂ ਦੀ ਗੱਲ ਕਰ ਰਹੇ ਹੋ, ਅਲੱਗ-ਅਲੱਗ ਸ਼ਹਿਰਾਂ ਤੋਂ ਜਿੱਥੇ-ਜਿੱਥੇ ਇਹਦੀ ਉਪਜ ਹੁੰਦੀ ਹੈ ਮੌਸਮ ਦੇ ਹਿਸਾਬ ਨਾਲ, ਕਲਕੱਤੇ ਤੋਂ, ਪੂਨੇ ਤੋਂ, ਹਿਮਾਚਲ ਤੋਂ, ਅਲੱਗ-ਅਲੱਗ ਸ਼ਹਿਰਾਂ ਤੋਂ ਇਹ ਫੁੱਲ ਇਕੱਤਰਿਤ ਕੀਤੇ ਜਾਂਦੇ ਆ। ਇਹ ਪਿਛਲੇ ਤਿੰਨ ਚਾਰ ਦਿਨ ਤੋਂ ਇਹ ਕਾਰਜਕ੍ਰਮ, ਕਿਉਂਕਿ ਬੜਾ ਮਤਲਬ ਬਰੀਕੀ ਦਾ ਕੰਮ ਹੈ, ਤਾਂ ਕਿਉਂਕਿ ਇਹਨੂੰ ਸਪੈਸ਼ਲ ਏਸੀ ਦੇ ਵਿੱਚ ਰੱਖਣਾ ਪੈਂਦਾ ਸੀਗਾ, ਤਦ ਹੀ ਇਹ ਠੀਕ ਰਹਿ ਸਕਦੇ ਆ। ਤੇ ਇਹ ਪਿਛਲੇ ਤਿੰਨ ਦਿਨ ਤੋਂ ਇਹਦੀ ਜਿਹੜੀ ਕਾਰੀਗਰ ਆ ਲੱਗੇ ਹੋਏ ਸੀ ਔਰ ਅੱਜ ਇਹ ਥੋੜਾ ਸੰਪੂਰਨ ਹੋਇਆ ਵਾ, ਕਿਉਂਕਿ ਅੱਜ ਕ੍ਰਿਸ਼ਨ ਜਨਮ ਅਸ਼ਟਮੀ ਆ ਔਰ ਅਲੌਕਿਕ, ਕਿਉਂਕਿ ਸਾਡੇ ਠਾਕੁਰ ਜੀ ਦਾ ਪ੍ਰਗਟ ਉਤਸਵ ਆ, ਤਾਂ ਉਹ ਤਾਂ ਇੱਕ ਭਵਿਅਤਾ ਹੋਣੀ ਚਾਹੀਦੀ ਹੈ। ਅਸੀਂ ਲੋਕ ਅਗਰ ਆਪਣਾ ਜਨਮ ਦਿਨ ਮਨਾਉਂਦੇ ਹਾਂ ਤਾਂ ਕਿਸ ਤਰ੍ਹਾਂ ਹੋਣਾ ਚਾਹੀਦਾ, ਔਰ ਅੱਜ ਸਾਡੇ ਜਿਹੜਾ ਬ੍ਰਹਮਾਂਡ ਦੇ ਜਿੰਨੇ ਸਵਾਮੀ ਆ ਉਹਨਾਂ ਦਾ ਅੱਜ ਜਨਮ ਦਿਨ ਆ ਤੇ ਸਾਡਾ ਧਰਮ ਆ, ਕਰਮ ਆ, ਔਰ ਅਸੀਂ ਇਹ ਲੋਕ ਸਾਰੇ ਇਕੱਠੇ ਹੋ ਕੇ ਗਿਰੀਰਾਜ ਧਾਮ ਟਰਸਟ ਦੇ ਲੋਕ ਪਿਛਲੇ ਇੱਕ ਮਹੀਨੇ ਤੋਂ ਅਸੀਂ ਇਹ ਕਾਰਜਕ੍ਰਮ ਵਿੱਚ ਬਰੀਕੀ ਛੋਟੀ ਛੋਟੀਆਂ ਗੱਲਾਂ ਜਿਹੜੀਆਂ ਇੱਥੇ ਜ਼ਰੂਰਤ ਆ ਉਹਨੂੰ ਦੇਖਦੇ ਹੋਏ ਸਵਾਮੀ ਜੀ ਦੇ ਨੇਤਰਤਵ ਵਿੱਚ ਅਸੀਂ ਕਰਦੇ ਆ। ਇਹਦਾ ਜਿਹੜਾ ਬਾਹਰ ਸਰੂਪ ਆ ਤੁਸੀਂ ਉਹ ਦੇਖਣ ਵਾਲਾ ਵਾ। ਜਦੋਂ ਸ਼ਾਮ ਨੂੰ ਛੇ ਵਜੇ ਕਾਰਜਕ੍ਰਮ ਸ਼ੁਰੂ ਹੋਏਗਾ, ਇੱਥੇ ਅਲੱਗ-ਅਲੱਗ ਸਟਾਲਸ ਲਗਾਏ ਗਏ ਆ ਜਿਹੜੇ ਕਿ ਹਾਫ ਪ੍ਰਾਈਸ ਦੇ ਵਿੱਚ ਲਗਾਏ ਗਏ, ਕੁਝ ਫ੍ਰੀ ਆ, ਤਾਂ ਕਿ ਮੇਲਾ ਲੱਗੇ, ਲੋਕਾਂ ਨੂੰ ਲੱਗੇ ਕਿ ਫੀਲ ਹੋ, ਕਿਉਂਕਿ ਇੱਥੇ ਸਭ ਤਰ੍ਹਾਂ ਦੇ ਲੋਕ ਆਉਂਦੇ ਆ, ਤਾਂ ਮੇਲਾ ਦਿਖਣਾ ਚਾਹੀਦਾ ਵਾ ਕਿ ਇਹ ਸਾਡੇ ਸਵਾਮੀ ਜੀ ਠਾਕੁਰ ਜੀ ਦਾ ਉਤਸਵ ਆ, ਪ੍ਰਗਟ ਉਤਸਵ, ਤਾਂ ਇਹ ਲੋਕਾਂ ਨੂੰ ਮਹਿਸੂਸ ਹੋਵੇ ਕਿ ਸਾਡੇ ਪ੍ਰਭੂ ਦਾ ਅਵਤਰਨ ਹੋਇਆ ਵਾ। ਇਹ ਗਿਰੀਰਾਜ ਧਾਮ ਟਰਸਟ ਸਵਾਮੀ ਜੀ ਦੇ ਨੇਤਰਤਵ ਦੇ ਵਿੱਚ ਇਹ ਸਾਰੇ ਬਾਹਰ ਸਟਾਲ ਜਿਹੜੇ ਆ ਹਾਫ ਪ੍ਰਾਈਸ 'ਚ ਲਗਾਉਂਦੇ ਆ, ਕੁਝ ਨੋ ਨੋ ਪ੍ਰੋਫਿਟ ਨੋ ਲਾਸ ਦੇ ਵਿੱਚ ਵੀ ਲੱਗਦਾ ਸਮਾਨ, ਤਾਂ ਕਿ ਲੋਕ ਇੰਜੋਏ ਕਰਨ, ਬੱਚੇ ਇੰਜੋਏ ਕਰਨ। ਬਾਹਰ ਝੂਲੇ ਲਗਾਏ ਗਏ ਆ, ਤੁਸੀਂ ਦੇਖੋ ਕਿੰਨੀ ਖੁਸ਼ ਲਗਾਨ, ਕੋਈ ਪੈਸਾ ਨਹੀਂ ਚਾਰਜ ਕੀਤਾ ਜਾਂਦਾ। ਇਹ ਬੜੀ ਵੱਡੀ ਗੱਲ ਆ। ਇਹ ਮੇਲੇ ਦੇ ਰੂਪ ਦੇ ਵਿੱਚ ਜਿਹੜਾ ਅਸੀਂ ਸਵਾਮੀ ਜੀ ਦੇ ਨੇਤਰਤਵ ਵਿੱਚ ਇੱਥੇ ਬਣਾ- ਕੋਸ਼ਿਸ਼ ਕੀਤੀ ਜਾ ਰਹੀ ਆ। ਸੋਲਾਂ ਵਰਸ਼ ਹੋ ਗਏ ਆ ਔਰ ਅਸੀਂ ਕੋਸ਼ਿਸ਼ ਆ ਕਿ ਇਹਨੂੰ ਹੋਰ ਭਵਿਅਤਾ ਦੇ ਵਿੱਚ ਸਵਾਮੀ ਜੀ ਦੇ ਨੇਤਰਤਵ ਵਿੱਚ ਲੈ ਕੇ ਜਾਈਏ ਔਰ ਇਹ ਇੱਕ ਪੰਜਾਬ ਦਾ ਸਭ ਤੋਂ ਵੱਡਾ ਗੌਰਵਿੰਤ ਆ ਕਿ ਕਹਿਣ ਦੇ ਵਿੱਚ ਗੌਰਵਿੰਤ ਹੋ ਰਿਹਾ ਕਿ ਪੰਜਾਬ ਦਾ ਸਭ ਤੋਂ ਵੱਡਾ ਕਾਰਜਕ੍ਰਮ ਪ੍ਰਭੂ ਠਾਕੁਰ ਜੀ ਸਾਡੇ ਨੇਤਰਤਵ ਵਿੱਚ ਰੱਖਣ ਕਿ ਅਸੀਂ ਉਹਨਾਂ ਦੀ ਸੇਵਾ।